AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵੇਰਕਾ ਮਿਲਕ ਪਲਾਂਟ ਆਊਟਸੋਰਸ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਸਮੂਹ ਵੇਰਕਾ ਪਲਾਂਟਾਂ ਵਿੱਚ ਸੀਟੀਸੀ ਰੱਦ ਕਰਵਾਉਣ ਲਈ ਸਮੂਹ ਵੇਰਕਾ ਡੇਅਰੀ ਬੱਸੀ ਪਠਾਣਾ ਦੇ ਆਊਟਸੋਰਸ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਸਰਕਾਰ ਨਿੱਜੀਕਰਨ ਦੀ ਨੀਤੀ ਰੱਦ ਕਰੇ, ਪਵਨਦੀਪ ਸਿੰਘ। ਵੇਰਕਾ ਮੈਗਾ ਡੇਅਰੀ ਬੱਸੀ ਪਠਾਣਾ ਦੇ ਪ੍ਰਧਾਨ ਅਮਨਦੀਪ ਸਿੰਘ ਵੱਲੋਂ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਦੀ ਭਰਾਤਰੀ ਜਥੇਬੰਦੀ ਮਿਲਕ ਫੈਡ ਤੇ ਮਿਲਕ ਪਲਾਂਟ ਯੂਨੀਅਨ ਦੇ ਸਾਥੀ ਪਿਛਲੇ 15 ਦਿਨਾਂ ਤੋਂ ਮੋਹਾਲੀ ਧਰਨੇ ਤੇ ਬੈਠੇ ਹਨ। ਮਿਲਕ ਫੈਡ ਚੇਅਰਮੈਨ ਵੱਲੋਂ Milk Fed Board of Directors the meeting 16/2/2024 ਵਿੱਚ ਕਰਮਚਾਰੀ ਸੇਵਾ ਨਿਯਮ 2023 ਨੂੰ ਪਾਸ ਕੀਤਾ ਗਿਆ ਸੀ, ਜਿਸ ਨੂੰ ਰਜਿਸਟਰਾਰ ਸਹਿਕਾਰੀ ਸਭਾਵਾਂ ਕੋਲ ਪ੍ਰਵਾਨਗੀ ਹਿੱਤ ਭੇਜਿਆ ਗਿਆ ਸੀ, ਪਰੰਤੂ ਰਜਿਸਟਰਾਰ ਸਹਿਕਾਰੀ ਸਭਾਵਾਂ ਵੱਲੋਂ ਇਹਨਾਂ ਨਿਯਮਾਂ ਦੀ ਪ੍ਰਵਾਨਗੀ ਦੇਣ ਦੀ ਜਗ੍ਹਾ ਤੇ ਟਾਲ ਮਟੋਲ ਕੀਤੀ ਜਾ ਰਹੀ ਹੈ। ਮਿਲਕ ਫੈਡ ਦੀ ਮੈਨੇਜਮੈਂਟ ਵੀ ਇਸ ਮਾਮਲੇ ਦੇ ਹੱਲ ਲਈ ਸੰਜੀਦਾ ਨਹੀਂ ਜਾਪਦੀ, ਜਿਸ ਕਰਕੇ ਯੂਨੀਅਨ ਵੱਲੋਂ ਲਗਾਤਾਰ ਮੋਰਚਾ, ਧਰਨਾ ਪ੍ਰਦਰਸ਼ਨ ਜਾਰੀ ਹੈ। Verka Milk Cattle Feed Plant Outsource Union ਇਸ ਧਰਨੇ ਦੀ ਹਮਾਇਤ ਕਰਦੀ ਹੈ ਤੇ ਵੇਰਕਾ ਮਿਲਕ ਤੇ ਕੈਟਲ ਫੀਡ ਆਊਟਸੋਰਸ ਯੂਨੀਅਨ ਵੱਲੋਂ ਪੰਜਾਬ ਵੱਲੋਂ ਲਗਾਤਾਰ ਮੋਹਾਲੀ ਧਰਨੇ ਵਿੱਚ ਸ਼ਮੂਲੀਅਤ ਕਰਦਿਆਂ 22 ਜਨਵਰੀ ਬੁੱਧਵਾਰ ਨੂੰ ਪੂਰੇ ਪੰਜਾਬ ਦੇ ਸਮੂਹ ਪਲਾਂਟ ਵਿੱਚ ਮੁਕੰਮਲ ਕੰਮ ਜਾਮ ਕਰਕੇ ਪੱਕੇ ਮੋਰਚੇ ਲਾ ਕੇ ਜਦੋਂ ਤੱਕ ਮੰਗਾਂ ਦੀ ਪੂਰਤੀ ਨਹੀਂ ਹੁੰਦੀ, ਇਹ ਸੰਘਰਸ਼ ਜਾਰੀ ਰਹੇਗਾ। ਜੇਕਰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਵੇਰਕਾ ਮੁੱਖ ਪ੍ਰਬੰਧਕ ਨਿਰਦੇਸ਼ ਹੋਣਗੇ। ਇਸ ਮੌਕੇ ਸੂਬਾ ਕਮੇਟੀ ਮੈਂਬਰ ਬੱਸੀ ਪਠਾਣਾ ਕੁਲਵਿੰਦਰ ਸਿੰਘ, ਪੁਨੀਤ ਸ਼ਰਮਾ, ਅਮਰਦੀਪ ਸਿੰਘ, ਸੰਦੀਪ ਸਿੰਘ, ਤੇਜਿੰਦਰ ਸਿੰਘ, ਕਮਲਜੀਤ ਸਿੰਘ, ਦਮਨਜੋਤ ਸਿੰਘ, ਰਣਧੀਰ ਸਿੰਘ, ਵਰਨ ਕੁਮਾਰ, ਫਰਮਾਨ ਅਲੀ, ਜਸਪ੍ਰੀਤ ਅਤੇ ਸੀਟੀਸੀ ਵਰਕਰ ਅਮਿਤ, ਸਤਵਿੰਦਰ ਸਿੰਘ, ਸਿਮਰਨ ਸਿੰਘ ਹਾਜ਼ਰ ਸਨ। ਪੇਸ਼ ਹੈ AP24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਨੂੰ ਪਤਾ ਹੈ ਕਿ 7 ਤਰੀਕ ਤੋਂ ਆਪਣੇ ਸੀਟੀਸੀ ਵਰਕਰ ਮੋਹਾਲੀ ਧਰਨੇ 'ਚ ਸ਼ਮੂਲੀਅਤ ਕਰ ਰਹੇ ਆ ਵੀਰ। ਸੋ ਆਪਾਂ ਉਹਨਾਂ ਦਾ ਵੀ ਸਾਥ ਦੇਣ ਉੱਥੇ ਜਿਵੇਂ ਵੀ ਸੂਬਾ ਕਮੇਟੀ ਦੀ ਕਾਲ ਹੋਈ ਸੀ, ਆਪਾਂ ਗਏ ਸੀਗੇ ਤੇ ਹੁਣ ਵੀ ਆਪਾਂ ਪ੍ਰੋਟੈਸਟ ਕਰ ਰਹੇ ਹਾਂ। ਇਹ ਮੁਲਾਜ਼ਮ ਮਾਰੂ ਨੀਤੀਆਂ ਨੇ, ਇਹਨਾਂ ਨੀਤੀਆਂ ਨਾਲ ਆਪਣਾ ਰੁਜ਼ਗਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਸਰਕਾਰਾਂ ਨੂੰ ਸਾਡੇ ਵੱਲੋਂ ਫਿੱਟ ਲਾਹਨਤਾਂ, ਠੀਕ ਹੈ, ਜਿਹੜੇ ਇਹ ਕਾਨੂੰਨ ਬਣਾਉਂਦੀਆਂ ਨੇ। ਭਗਵੰਤ ਮਾਨ ਸਰਕਾਰ ਕਿੰਨੀ ਵਾਰ ਮੀਟਿੰਗਾਂ ਦੇ ਕੇ ਇਹਨਾਂ ਮਾਰੂ ਕਾਨੂੰਨਾਂ ਦਾ ਹੱਲ ਕਰਨ ਦੀ ਬਜਾਏ ਭੱਜ ਰਹੀ ਆ।
ਪੰਜਾਬ ਸਰਕਾਰ ਮੁਰਦਾਬਾਦ, ਸੀਟੀਸੀ ਰੱਦ ਕਰੋ, ਮਿਲਕਫੈਡ ਐਮਡੀ ਮੁਰਦਾਬਾਦ। ਸੀਟੀਸੀ ਹੈ ਕੀ? ਸੀਟੀਸੀ ਹੈ ਕੀ? ਸਾਡਾ ਏਕਾ ਜਿੰਦਾਬਾਦ।